ਅਕਸਰ ਚੋਣਾਂ ਵੇਲੇ ਦੇਖਣ ਨੂੰ ਮਿਲਦਾ ਹੈ, ਜਿੱਥੇ ਕਿ ਵੋਟ ਦੇ ਬਦਲੇ ਨੋਟ ਤੇ ਦਾਰੂ ਮੱਤ ਤੇ ਭਾਰੂ ਦਿਖਾਈ ਦਿੰਦੀ ਹੈ। ਇਸੇ ਤਰੀਕੇ ਦੀਆਂ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਫਿਰੋਜ਼ਪੁਰ ਪੁਲਿਸ ਨੇ ਐਕਸ਼ਨ ਲਿਆ। ਬਾਰਡਰ ਦੇ ਉੱਤੇ ਸਤਲੁਜ ਦਰਿਆ ਦੇ ਅੰਦਰ ਮਿੰਨੀ ਫੈਕਟਰੀ ਚਲਾਈ ਜਾ ਰਹੀ ਸੀ ਸ਼ਰਾਬ ਬਣਾਉਣ ਦੇ ਲਈ, ਜਿਸ ਸ਼ਰਾਬ ਦੇ ਨਾਲ ਹੀ ਅੱਗੇ ਵੋਟਰਾਂ ਨੂੰ ਲੁਭਾਉਣ ਦੀ ਸਾਜ਼ਿਸ਼ ਕੀਤੀ ਜਾ ਰਹੀ ਸੀ। ਇਹ ਦਾਅਵਾ ਪੁਲਿਸ ਨੇ ਕੀਤਾ, ਕਿਉਂਕਿ ਇਸੇ ਤਰੀਕੇ ਦੀਆਂ ਜੋ ਸ਼ਰਾਬ ਦੀਆਂ ਮਿੰਨੀ ਫੈਕਟਰੀਜ਼ ਨੇ, ਇਹਨਾਂ ਦੇ ਨਾਲ ਸ਼ਰਾਬ ਅੱਗੇ ਵੇਚਦੇ ਨੇ ਤਸਕਰ। ਇਹਨਾਂ ਹੀ ਸ਼ਰਾਬ ਦੇ ਕਾਰਨ, ਵੇਚਣ ਵਾਲਿਆਂ ਦੇ ਕਾਰਨ ਕਈ ਲੋਕਾਂ ਦੀ ਜਾਨ ਤੱਕ ਚਲੀ ਜਾਂਦੀ ਹੈ, ਕਿਉਂਕਿ ਸਹੀ ਤਰੀਕੇ ਨਾਲ ਸ਼ਰਾਬ ਤੇ ਗੁਣਵੱਤਾ ਦੇ ਨਾਲ ਨਹੀਂ ਬਣਾਉਂਦੇ, ਜਿਸ ਨਾਲ ਦਿੱਕਤ ਆਮ ਲੋਕਾਂ ਨੂੰ ਆਉਂਦੀ ਹੈ। ਆਮ ਲੋਕਾਂ ਦੀ ਜ਼ਿੰਦਗੀ ਖਤਰੇ 'ਚ ਪੈ ਰਹੀ ਹੈ ਐਸੇ ਹੀ ਵਿਅਕਤੀਆਂ ਦੇ ਕਾਰਨ। ਹਾਲਾਂਕਿ ਇਸ ਤਾਜ਼ਾ ਘਟਨਾ ਦੀ ਜੇਕਰ ਗੱਲ ਕਰੀਏ ਤਾਂ ਫਿਰੋਜ਼ਪੁਰ ਪੁਲਿਸ ਨੇ ਇੱਥੇ ਐਕਸ਼ਨ ਲਿਆ। ਜ਼ਿਆਦਾ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਇੱਥੇ ਭਾਰਤ ਪਾਕਿਸਤਾਨ ਸਰਹੱਦ ਤੇ ਸਤਲੁਜ ਦਰਿਆ ਦੇ ਵਿੱਚ ਇਹ ਮਿੰਨੀ ਅਵੈਧ ਫੈਕਟਰੀ ਚਲਾਈ ਜਾ ਰਹੀ ਸੀ, ਜਿੱਥੇ ਕਿ 30,000 ਲੀਟਰ ਲਾਹਨ, 30,000 ਲੀਟਰ ਲਾਹਨ ਇਸ ਦੌਰਾਨ ਜ਼ਬਤ ਕੀਤਾ ਗਿਆ ਹੈ। ਫਿਰੋਜ਼ਪੁਰ ਪੁਲਿਸ ਨੇ ਸਪੈਸ਼ਲ ਅਭਿਆਨ ਚਲਾਇਆ ਸੀ। ਇਸੇ ਅਭਿਆਨ ਦੇ ਤਹਿਤ ਜਦ ਕਾਰਵਾਈ ਕੀਤੀ ਤਾਂ ਉਸ ਦੇ ਬਾਅਦ ਫਿਰ ਇਹਨਾਂ ਨੂੰ ਕਾਬੂ ਕੀਤਾ ਗਿਆ, ਜਿੱਥੇ 30,000 ਲੀਟਰ ਜੋ ਲਾਹਨ ਹੈ, ਇਸ ਤੋਂ ਹੀ ਅੱਗੇ ਸ਼ਰਾਬ ਬਣਾਈ ਜਾਣੀ ਸੀ, ਕਿਉਂਕਿ ਪਹਿਲਾਂ ਲਾਹਨ ਤਿਆਰ ਕਰਕੇ ਫਿਰ ਇਸੇ ਤੋਂ ਇਹ ਤਸਕਰ ਜੋ ਨੇ ਸ਼ਰਾਬ ਬਣਾਉਂਦੇ ਨੇ। ਤੇ ਇਸ ਲਾਹਨ ਨੂੰ ਲੁਕਾਉਣ ਦੇ ਲਈ ਅਕਸਰ ਇਸਤੇਮਾਲ ਜਾਂ ਤਾਂ ਭੂਮੀਗਤ ਤਰੀਕੇ ਨਾਲ ਧਰਤੀ ਦੇ ਹੇਠਲੇ ਖੱਡੇ ਬਣਾ ਕੇ ਡਰੰਮਾਂ ਦੇ ਵਿੱਚ, ਜਾਂ ਫਿਰ ਇੱਥੇ ਤਾਂ ਦਰਿਆ ਦੇ ਅੰਦਰ ਹੀ ਇਹਨਾਂ ਨੇ ਲੁਕੋਇਆ ਹੋਇਆ ਸੀ ਲਾਹਨ ਨੂੰ, ਜਿਸ ਨਾਲ ਕਿ ਆਮ ਲੋਕ ਜੋ ਨੇ ਉਹਨਾਂ ਤੱਕ ਇਸ ਨੂੰ ਬਾਅਦ ਦੇ ਵਿੱਚ ਪਹੁੰਚਾਇਆ ਜਾ ਸਕੇ ਆਪਣੀ ਕੋਝੀਆਂ ਹਰਕਤਾਂ ਦੇ ਲਈ। ਹਾਲਾਂਕਿ ਇੱਥੇ ਹੀ ਬਰਾਮਦ ਕੀਤੀਆਂ ਗਈਆਂ ਨੇ 400 ਬੋਤਲਾਂ ਨਾਜਾਇਜ਼ ਸ਼ਰਾਬ, ਜਿਸ ਦੇ ਉੱਤੇ ਕਿ ਹੁਣ ਪੁਲਿਸ ਨੇ ਐਕਸ਼ਨ ਲੈਣ ਦੀ ਗੱਲ ਆਖੀ ਹੈ। ਫਿਰੋਜ਼ਪੁਰ ਪੁਲਿਸ ਨੇ ਇੱਥੇ ਕਿਹਾ ਹੈ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਜੋ ਬੋਤਲਾਂ ਨੇ ਉਸ ਦੇ ਲਈ ਲਿਆਈਆਂ ਹੋਈਆਂ ਹੋ ਸਕਦੀਆਂ ਨੇ। ਪੁਲਿਸ ਫੋਰਸ ਨੇ ਭਾਰੀ ਇੱਥੇ ਪੁਲਿਸ ਬਲ ਦੇ ਨਾਲ ਜਦ ਛਾਪੇਮਾਰੀ ਕੀਤੀ, ਉਸ ਤੋਂ ਬਾਅਦ ਦੇ ਵਿੱਚ ਇਸ ਅਵੈਧ ਸ਼ਰਾਬ ਫੈਕਟਰੀ ਨੂੰ ਕਾਬੂ ਕਰਨ ਦੇ ਵਿੱਚ, ਇਸ ਨੂੰ ਬੰਦ ਕਰਨ ਦੇ ਵਿੱਚ ਸਫਲਤਾ ਜ਼ਰੂਰ ਮਿਲੀ ਹੈ। ਤੇ ਤੁਹਾਨੂੰ ਦੱਸ ਦਈਏ ਕਿ 400 ਬੋਤਲਾਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਨੇ। ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਕਿਉਂਕਿ ਚੋਣਾਂ ਦੇ ਵਿੱਚ ਇਸੇ ਅਵੈਧ ਸ਼ਰਾਬ ਦਾ ਇਸਤੇਮਾਲ ਕਰਨਾ ਸੀ, ਜਿਸ ਦੇ ਨਾਲ ਕਿ ਵੋਟਰਾਂ ਨੂੰ ਲੁਭਾਉਣਾ ਸੀ। ਹਾਲਾਂਕਿ ਰਣਧੀਰ ਕੁਮਾਰ ਐਸਪੀਡੀ ਨੇ ਜਿਨ੍ਹਾਂ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਹੀ ਇਸ ਪਾਸੇ ਇਸ਼ਾਰਾ ਕੀਤਾ ਕਿ ਇਹ ਜੋ ਸ਼ਰਾਬ ਬਣਾਈ ਜਾ ਰਹੀ ਹੈ, ਕਿਉਂਕਿ ਅਸੀਂ ਸਵਾਲ ਕੀਤਾ ਕਿ ਕਿਉਂ ਬਣਾਈ ਜਾ ਰਹੀ ਹੈ, ਤੇ ਇੱਥੇ ਉਹਨਾਂ ਨੇ ਕਿਹਾ ਕਿ ਇਸ ਦਾ ਸਿੱਧੇ ਸਿੱਧਾ ਲਿੰਕ ਜੋ ਹੈ ਵੋਟਾਂ ਦੇ ਨਾਲ ਹੈ। ਕੁਝ ਲੋਕ ਕੋਸ਼ਿਸ਼ ਕਰਦੇ ਨੇ ਕਿ ਇਸੇ ਸ਼ਰਾਬ ਦੇ ਜ਼ਰੀਏ ਵੋਟਰਾਂ ਦਾ ਜੋ ਉਹਨਾਂ ਦਾ ਆਪਣਾ ਰੁਝਾਨ ਹੈ, ਉਹਨਾਂ ਦਾ ਵੋਟ ਪਾਉਣ ਦਾ ਤਰੀਕਾ, ਉਸ ਨੂੰ ਬਦਲਿਆ ਜਾ ਸਕੇ। ਅਕਸਰ ਚੋਣਾਂ ਵੇਲੇ ਦੇਖਣ ਨੂੰ ਮਿਲਦਾ ਹੈ, ਜਿੱਥੇ ਕਿ ਵੋਟ ਦੇ ਬਦਲੇ ਨੋਟ ਤੇ ਦਾਰੂ ਮੱਤ ਤੇ ਭਾਰੂ ਦਿਖਾਈ ਦਿੰਦੀ ਹੈ। ਇਸੇ ਤਰੀਕੇ ਦੀਆਂ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਫਿਰੋਜ਼ਪੁਰ ਪੁਲਿਸ ਨੇ ਐਕਸ਼ਨ ਲਿਆ। ਬਾਰਡਰ ਦੇ ਉੱਤੇ ਸਤਲੁਜ ਦਰਿਆ ਦੇ ਅੰਦਰ ਮਿੰਨੀ ਫੈਕਟਰੀ ਚਲਾਈ ਜਾ ਰਹੀ ਸੀ ਸ਼ਰਾਬ ਬਣਾਉਣ ਦੇ ਲਈ, ਜਿਸ ਸ਼ਰਾਬ ਦੇ ਨਾਲ ਹੀ ਅੱਗੇ ਵੋਟਰਾਂ ਨੂੰ ਲੁਭਾਉਣ ਦੀ ਸਾਜ਼ਿਸ਼ ਕੀਤੀ ਜਾ ਰਹੀ ਸੀ। ਇਹ ਦਾਅਵਾ ਪੁਲਿਸ ਨੇ ਕੀਤਾ, ਕਿਉਂਕਿ ਇਸੇ ਤਰੀਕੇ ਦੀਆਂ ਜੋ ਸ਼ਰਾਬ ਦੀਆਂ ਮਿੰਨੀ ਫੈਕਟਰੀਜ਼ ਨੇ, ਇਹਨਾਂ ਦੇ ਨਾਲ ਸ਼ਰਾਬ ਅੱਗੇ ਵੇਚਦੇ ਨੇ ਤਸਕਰ। ਇਹਨਾਂ ਹੀ ਸ਼ਰਾਬ ਦੇ ਕਾਰਨ, ਵੇਚਣ ਵਾਲਿਆਂ ਦੇ ਕਾਰਨ ਕਈ ਲੋਕਾਂ ਦੀ ਜਾਨ ਤੱਕ ਚਲੀ ਜਾਂਦੀ ਹੈ, ਕਿਉਂਕਿ ਸਹੀ ਤਰੀਕੇ ਨਾਲ ਸ਼ਰਾਬ ਤੇ ਗੁਣਵੱਤਾ ਦੇ ਨਾਲ ਨਹੀਂ ਬਣਾਉਂਦੇ, ਜਿਸ ਨਾਲ ਦਿੱਕਤ ਆਮ ਲੋਕਾਂ ਨੂੰ ਆਉਂਦੀ ਹੈ। ਆਮ ਲੋਕਾਂ ਦੀ ਜ਼ਿੰਦਗੀ ਖਤਰੇ 'ਚ ਪੈ ਰਹੀ ਹੈ ਐਸੇ ਹੀ ਵਿਅਕਤੀਆਂ ਦੇ ਕਾਰਨ। ਹਾਲਾਂਕਿ ਇਸ ਤਾਜ਼ਾ ਘਟਨਾ ਦੀ ਜੇਕਰ ਗੱਲ ਕਰੀਏ ਤਾਂ ਫਿਰੋਜ਼ਪੁਰ ਪੁਲਿਸ ਨੇ ਇੱਥੇ ਐਕਸ਼ਨ ਲਿਆ। ਜ਼ਿਆਦਾ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਇੱਥੇ ਭਾਰਤ ਪਾਕਿਸਤਾਨ ਸਰਹੱਦ ਤੇ ਸਤਲੁਜ ਦਰਿਆ ਦੇ ਵਿੱਚ ਇਹ ਮਿੰਨੀ ਅਵੈਧ ਫੈਕਟਰੀ ਚਲਾਈ ਜਾ ਰਹੀ ਸੀ, ਜਿੱਥੇ ਕਿ 30,000 ਲੀਟਰ ਲਾਹਨ, 30,000 ਲੀਟਰ ਲਾਹਨ ਇਸ ਦੌਰਾਨ ਜ਼ਬਤ ਕੀਤਾ ਗਿਆ ਹੈ। ਫਿਰੋਜ਼ਪੁਰ ਪੁਲਿਸ ਨੇ ਸਪੈਸ਼ਲ ਅਭਿਆਨ ਚਲਾਇਆ ਸੀ। ਇਸ ਅਭਿਆਨ ਦੇ ਤਹਿਤ ਜਦ ਕਾਰਵਾਈ ਕੀਤੀ ਤਾਂ ਉਸ ਦੇ ਬਾਅਦ ਫਿਰ ਇਹਨਾਂ ਨੂੰ ਕਾਬੂ ਕੀਤਾ ਗਿਆ, ਜਿੱਥੇ 30,000 ਲੀਟਰ ਜੋ ਲਾਹਨ ਹੈ, ਇਸ ਤੋਂ ਹੀ ਅੱਗੇ ਸ਼ਰਾਬ ਬਣਾਈ ਜਾਣੀ ਸੀ, ਕਿਉਂਕਿ ਪਹਿਲਾਂ ਲਾਹਨ ਤਿਆਰ ਕਰਕੇ ਫਿਰ ਇਸੇ ਤੋਂ ਇਹ ਤਸਕਰ ਜੋ ਨੇ ਸ਼ਰਾਬ ਬਣਾਉਂਦੇ ਨੇ। ਤੇ ਇਸ ਲਾਹਨ ਨੂੰ ਲੁਕਾਉਣ ਦੇ ਲਈ ਅਕਸਰ ਇਸਤੇਮਾਲ ਜਾਂ ਤਾਂ ਭੂਮੀਗਤ ਤਰੀਕੇ ਨਾਲ ਧਰਤੀ ਦੇ ਹੇਠਲੇ ਖੱਡੇ ਬਣਾ ਕੇ ਡਰੰਮਾਂ ਦੇ ਵਿੱਚ, ਜਾਂ ਫਿਰ ਇੱਥੇ ਤਾਂ ਦਰਿਆ ਦੇ ਅੰਦਰ ਹੀ ਇਹਨਾਂ ਨੇ ਲੁਕੋਇਆ ਹੋਇਆ ਸੀ ਲਾਹਨ ਨੂੰ, ਜਿਸ ਨਾਲ ਕਿ ਆਮ ਲੋਕ ਜੋ ਨੇ ਉਹਨਾਂ ਤੱਕ ਇਸ ਨੂੰ ਬਾਅਦ ਦੇ ਵਿੱਚ ਪਹੁੰਚਾਇਆ ਜਾ ਸਕੇ ਆਪਣੀ ਕੋਝੀਆਂ ਹਰਕਤਾਂ ਦੇ ਲਈ। ਹਾਲਾਂਕਿ ਇੱਥੇ ਹੀ ਬਰਾਮਦ ਕੀਤੀਆਂ ਗਈਆਂ ਨੇ 400 ਬੋਤਲਾਂ ਨਾਜਾਇਜ਼ ਸ਼ਰਾਬ, ਜਿਸ ਦੇ ਉੱਤੇ ਕਿ ਹੁਣ ਪੁਲਿਸ ਨੇ ਐਕਸ਼ਨ ਲੈਣ ਦੀ ਗੱਲ ਆਖੀ ਹੈ। ਫਿਰੋਜ਼ਪੁਰ ਪੁਲਿਸ ਨੇ ਇੱਥੇ ਕਿਹਾ ਹੈ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਜੋ ਬੋਤਲਾਂ ਨੇ ਉਸ ਦੇ ਲਈ ਲਿਆਈਆਂ ਹੋਈਆਂ ਹੋ ਸਕਦੀਆਂ ਨੇ। ਪੁਲਿਸ ਫੋਰਸ ਨੇ ਭਾਰੀ ਇੱਥੇ ਪੁਲਿਸ ਬਲ ਦੇ ਨਾਲ ਜਦ ਛਾਪੇਮਾਰੀ ਕੀਤੀ, ਉਸ ਤੋਂ ਬਾਅਦ ਦੇ ਵਿੱਚ ਇਸ ਅਵੈਧ ਸ਼ਰਾਬ ਫੈਕਟਰੀ ਨੂੰ ਕਾਬੂ ਕਰਨ ਦੇ ਵਿੱਚ, ਇਸ ਨੂੰ ਬੰਦ ਕਰਨ ਦੇ ਵਿੱਚ ਸਫਲਤਾ ਜ਼ਰੂਰ ਮਿਲੀ ਹੈ। ਤੇ ਤੁਹਾਨੂੰ ਦੱਸ ਦਈਏ ਕਿ 400 ਬੋਤਲਾਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਨੇ। ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਕਿਉਂਕਿ ਚੋਣਾਂ ਦੇ ਵਿੱਚ ਇਸੇ ਅਵੈਧ ਸ਼ਰਾਬ ਦਾ ਇਸਤੇਮਾਲ ਕਰਨਾ ਸੀ, ਜਿਸ ਦੇ ਨਾਲ ਕਿ ਵੋਟਰਾਂ ਨੂੰ ਲੁਭਾਉਣਾ ਸੀ। ਹਾਲਾਂਕਿ ਰਣਧੀਰ ਕੁਮਾਰ ਐਸਪੀਡੀ ਨੇ, ਜਿਨ੍ਹਾਂ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਹੀ ਇਸ ਪਾਸੇ ਇਸ਼ਾਰਾ ਕੀਤਾ ਕਿ ਇਹ ਜੋ ਸ਼ਰਾਬ ਬਣਾਈ ਜਾ ਰਹੀ ਹੈ, ਕਿਉਂਕਿ ਅਸੀਂ ਸਵਾਲ ਕੀਤਾ ਕਿ ਕਿਉਂ ਬਣਾਈ ਜਾ ਰਹੀ ਹੈ, ਤੇ ਇੱਥੇ ਉਹਨਾਂ ਨੇ ਕਿਹਾ ਕਿ ਇਸ ਦਾ ਸਿੱਧੇ ਸਿੱਧਾ ਲਿੰਕ ਜੋ ਹੈ ਵੋਟਾਂ ਦੇ ਨਾਲ ਹੈ। ਕੁਝ ਲੋਕ ਕੋਸ਼ਿਸ਼ ਕਰਦੇ ਨੇ ਕਿ ਇਸੇ ਸ਼ਰਾਬ ਦੇ ਜ਼ਰੀਏ ਵੋਟਰਾਂ ਦਾ ਜੋ ਉਹਨਾਂ ਦਾ ਆਪਣਾ ਰੁਝਾਨ ਹੈ, ਉਹਨਾਂ ਦਾ ਵੋਟ ਪਾਉਣ ਦਾ ਤਰੀਕਾ, ਉਸ ਨੂੰ ਬਦਲਿਆ ਜਾ ਸਕੇ।